ਪਿਛਲੇ ਦਿਨੀਂ ਜ਼ਿਲ੍ਹਾ ਗੁਰਦਾਸਪੁਰ ਦੇ ਹੋਰ ਇਲਾਕਿਆਂ ਵਿੱਚ ਰਾਵੀ ਦਰਿਆ ਤੇ ਹੋਰ ਦਰਿਆਵਾਂ 'ਚ ਆਏ ਹੜ੍ਹਾਂ ਕਾਰਨ ਬਹੁਤ ਨੁਕਸਾਨ ਹੋਇਆ। ਇਹ ਨੁਕਸਾਨ ਤਾਂ ਹੋਇਆ ਹੀ ਹੋਇਆ, ਪੰਜਾਬੀਆਂ ਨੇ ਇਹਨਾਂ ਹੜ੍ਹ ਪੀੜਤ ਵਿਅਕਤੀਆਂ ਦੀ ਮਦਦ ਲਈ ਬਹੁਤ ਕੰਮ ਸੇਵਾ ਕੀਤੀ ਹੈ। ਤੁਸੀਂ ਉਹ ਸਭ ਭਲੀ ਭਾਂਤ ਜਾਣਦੇ ਹੋ। ਕੇਵਲ ਪੰਜਾਬੀਆਂ ਨੇ ਹੀ ਨਹੀਂ, ਪੰਜਾਬੀਆਂ ਤੋਂ ਇਲਾਵਾ ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ ਤੇ ਹੋਰ ਕਈ ਰਾਜਾਂ ਚੋਂ ਰਾਹਤ ਸਮੱਗਰੀ ਲੈ ਕੇ ਇਹ ਗੱਡੀਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਰਾਹਤ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਪਹੁੰਚੇ ਨੇ। ਮੈਂ ਇਸ ਵੇਲੇ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ ਦੇ ਵਿੱਚ ਖੜਾ ਤੇ ਇੱਥੇ ਵੀ ਬਹੁਤ ਜ਼ਿਆਦਾ ਰਾਹਤ ਸਮੱਗਰੀ ਇਕੱਠੀ ਹੋ ਰਹੀ ਹੈ। ਇਹ ਮੇਰੇ ਪਿੱਛੇ ਜਿਹੜੇ ਟਰੱਕ ਲੱਗੇ ਨੇ, ਇਹ ਜੀਂਦ ਤੋਂ, ਹਰਿਆਣੇ ਤੋਂ ਆਏ ਆ। ਇਹਨਾਂ ਨੇ ਵੀ ਬਹੁਤ ਆਪਣੇ ਪਿੰਡਾਂ ਚੋਂ ਰਾਹਤ ਇਕੱਠੀ ਕਰਕੇ ਤੇ ਜ਼ਿਲ੍ਹੇ ਗੁਰਦਾਸਪੁਰ ਦੇ ਹੜ੍ਹ ਪੀੜਤਾਂ ਲਈ ਸਹਾਇਤਾ ਕੀਤੀ ਹੈ। ਆਓ ਹੁਣ ਇਹਨਾਂ ਦੇ ਨਾਲ ਜਿਹੜੇ ਰਾਹਤ ਸਮੱਗਰੀ ਲੈ ਕੇ ਆਏ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਉਂਦੇ ਹਾਂ। भाई साहब, आप कहाँ से राहत सामग्री लेकर गुरदासपुर जिले में आए हैं?
राजस्थान से, हनुमानगढ़ जिला।
लोग आए हैं आप?
सात लोग आए।
अच्छा, राहत सामग्री में क्या क्या लेकर आए हैं?
ये ओढ़ने और मेडिसिन लेके आए।
मेडिसिन और जैसे मतलब गद्दे हैं?
ओढ़ने। गद्दे, हाँ, गद्दे।
गद्दे वगैरह लेकर आए हैं। और कब चले थे आप?
ये कल चले थे हम।
कल चले थे आप। आप इस समय आप कहाँ हैं? डेरा बाबा नानक में खड़े हैं?
हाँ।
अच्छा, कितने लोग आए बताया आपने?
सात लोग।
सात लोग आए हैं। इधर भी कर। ਇਹ ਦੇਖੋ ਜੀ, ਕੇਵਲ ਪੰਜਾਬੀਆਂ ਨੇ ਪੰਜਾਬੀਆਂ ਦੀ ਮਦਦ ਨਹੀਂ ਕੀਤੀ, ਪੰਜਾਬੀਆਂ ਦੀ ਮਦਦ ਤੋਂ ਇਲਾਵਾ ਵੱਖ-ਵੱਖ ਦੂਸਰੇ ਰਾਜਾਂ ਤੋਂ ਵੀ ਇਹ ਲੋਕ ਸਾਡੇ ਨਾਲ ਆਏ ਨੇ। ਇਹ ਸਾਡੇ ਭਰਾ ਨੇ, ਇਹਨਾਂ ਨੇ ਭਰਾਵਾਂ ਦੀ ਮਦਦ ਕੀਤੀ ਹੈ, ਕਿਉਂਕਿ ਆਫਤ ਦੀ ਘੜੀ ਕਿਸੇ ਵੇਲੇ ਵੀ ਕਿਸੇ ਤੇ ਵੀ ਆ ਸਕਦੀ ਹੈ। ਕੀ ਖਿਆਲ ਹੈ ਮੇਰਾ ਤੁਹਾਡਾ, ਠੀਕ ਹੈ?
हाँ, बढ़िया, सही बात है।
क्योंकि पंजाबी हर जगह ही जाते हैं मदद करने के लिए। इससे आप मतलब खुश होकर आपके मन में भी आया कि हम भी पंजाबी की मदद करें, क्योंकि मुश्किल की घड़ी में आपका साथ
ऐसा हमें किसी के साथ होना ही नहीं चाहिए।
होना ही नहीं चाहिए। जो परमात्मा ने किया या कैसे भी हुआ, ये बहुत मुश्किल की घड़ी थी। आपका पंजाब में आने में बहुत बहुत धन्यवाद करते हैं, क्योंकि आपने अपना इतना समय निकाला हमारे लिए और ये राहत सामग्री लेकर आप हमारे जिले में आए हैं। आपका धन्यवाद, thank you. ਇਹ ਸਭ ਟਰਾਲੀਆਂ ਜਿਹੜੀਆਂ ਰਾਹਤ ਸਮੱਗਰੀ ਨਾਲ ਭਰੀਆਂ ਹੋਈਆਂ ਨੇ, ਵੱਖ-ਵੱਖ ਇਲਾਕਿਆਂ ਤੋਂ ਰਾਹਤ ਸਮੱਗਰੀ ਲੈ ਕੇ ਟਰੈਕਟਰ ਟਰਾਲੀਆਂ, ਇੱਕ ਇੱਕ ਟਰੈਕਟਰ ਦੇ ਪਿੱਛੇ ਦੇਖੋ ਤੁਸੀਂ, ਇੱਕ, ਦੋ, ਤਿੰਨ ਟਰਾਲੀਆਂ ਪਈਆਂ ਹੋਈਆਂ ਇੱਕੋ ਟਰੈਕਟਰ ਦੇ ਪਿੱਛੇ।
ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਰਾਹਤ ਸਮੱਗਰੀ ਜਿਹੜੀ ਹੈ ਉਹ ਆਪਣੇ ਪਹੁੰਚ ਰਹੀ ਹੈ। ਕਿੱਥੋਂ ਆਏ ਵੀਰ ਜੀ?
ਤਰਨ ਤਾਰਨ ਜੀ।
ਤਰਨ ਤਾਰਨ ਤੋਂ ਆਏ। ਤੁਸੀਂ ਤਾਂ ਤਿੰਨ ਟਰਾਲੀਆਂ ਪਾਈਆਂ ਪਿੱਛੇ।
ਹਾਂਜੀ, ਹਾਂਜੀ।
ਕੀ ਕੀ ਲੱਦਿਆ ਇਹਦੇ ਚ?
ਇੱਥੇ ਅੰਕਲ ਜੀ ਸਭ ਤੂੜੀ ਹੈ ਜੀ।
ਅੱਛਾ।
ਹਾਂਜੀ।
ਪਸ਼ੂਆਂ ਲਈ ਤੂੜੀ ਲੈ ਕੇ ਆਏ ਜੀ?
ਹਾਂਜੀ, ਹਾਂਜੀ।
ਅੱਛਾ, ਕਿਹੜਾ ਜ਼ਿਲ੍ਹਾ ਆਪਣਾ?
ਤਰਨ ਤਾਰਨ ਜ਼ਿਲ੍ਹਾ ਜੀ, ਭਿੱਖੀਵਿੰਡ ਤੋਂ ਅਸੀਂ ਬਾਰਡਰ ਏਰੀਆ ਤੋਂ ਆਏ ਆ, ਡੱਲ ਡਲੇਰੀ।
ਅੱਛਾ ਜੀ।
ਹਾਂਜੀ, ਹਾਂਜੀ।
ਤੁਸੀਂ ਸੋਚਿਆ ਕਿ ਸੁੱਕਾ ਚਾਰੇ ਦੀ ਕਮੀ ਹੈ ਇੱਥੇ?
ਹਾਂਜੀ, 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 ਅਸੀਂ ਵੀਰਾਂ ਭਰਾਵਾਂ ਨੂੰ ਸੁੱਕਾ ਚਾਰਾ ਹੋਵੇ, ਦਿੱਤਾ ਜਾਵੇ। ਤੇ ਚਲੋ ਜਿਹੜਾ ਬੰਦੇ ਆ ਵੀਰ ਭਰਾ ਜਿਹੜੀ ਸੰਗਤ ਆ, ਉਹ ਤੇ ਛਕ ਆਊ ਕਿਤੇ, ਤੇ ਡੰਗਰ ਮਾਲ ਕਿੱਥੇ ਛਕੂ ਵੀਰ ਜੀ?
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ। ਤੇ ਅਸੀਂ ਸੰਗਤ ਨੇ ਸਹਿਯੋਗ ਕੀਤਾ ਵੀਰ ਜੀ। ਤੇ ਅਜੇ ਹੋਰ ਸਾਡੇ ਘਰਾਂ 'ਚ ਤੂੜੀ ਲੈਣ ਵਾਲੀ ਆ ਵੀਰਾਂ ਭਰਾਵਾਂ ਤੋਂ।
ਠੀਕ ਹੈ।
ਤੇ ਸੱਤ ਅੱਠ ਨਾ ਟਰਾਲੇ ਲਿਆਂਦੇ ਆ। ਚਲੋ। ਤੇ ਆਹ ਵੀਰ ਮੇਰੇ ਸੰਗਤ ਸਾਰੀ ਆਈ ਆ।
ਅੱਛਾ ਜੀ।
ਇਹ ਮੇਰੇ ਵੀਰ ਭਰਾ ਆ, ਸਾਡੇ ਨਾਲ ਆ, ਸੇਵਾ ਯੋਗ ਆ। ਹਾਂਜੀ, ਹਾਂਜੀ। ਹਾਂਜੀ।
ਇਹਨਾਂ ਦਾ ਇਹ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਣੇ ਜ਼ਿਲ੍ਹੇ ਚ ਆਉਣ ਤੇ।
ਹਾਂਜੀ, ਹਾਂਜੀ।
ਤੇ ਇਹਨਾਂ ਨੇ ਵੀ ਕੋਈ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਪਾਈਆਂ ਟਰੈਕਟਰਾਂ ਮਗਰ, ਇਹਨਾਂ ਦੀ ਸੇਵਾ ਵੀ ਪਰਮਾਤਮਾ ਜਿਹੜੀ ਹੈ, ਉਹ ਕਰ ਰਹੀ ਹੈ।
ਹਾਂਜੀ, ਹਾਂਜੀ। ਜਿਹੜਾ ਮਾਲ ਡੰਗਰ ਹੈ ਅੰਕਲ ਜੀ, ਉਹ ਤੇ ਏਦਾਂ ਹੈ, ਜੇ ਆਪਾਂ ਮਤਲਬ
ਬੇਜ਼ੁਬਾਨ ਨੇ।
ਬੇਜ਼ੁਬਾਨ ਆ, ਮਤਲਬ ਉਹਨਾਂ ਕਿੱਥੋਂ ਚਾਰਾ ਖਾਣਾ, ਮਤਲਬ ਬੰਦਾ ਜੇ ਪ੍ਰਸ਼ਾਦਾ ਛਕ ਆਊਗਾ ਤੇ ਜਿਹੜੇ ਡੰਗਰ ਹੈ ਮਾਲ ਆ, ਉਹ ਔਖਾ ਹੋ ਜਾਂਦਾ ਜੀ।
ਬਿਲਕੁਲ।
ਹਾਂਜੀ, ਅਸੀਂ ਹੁਣ ਸੰਗਤ ਨੇ ਸਾਰੇ ਸਲਾਹ ਕਰਕੇ ਤੂੜੀ ਲਿਆਂਦੀ ਆ, ਜੇ ਕੋਈ ਵੀਰ ਭਰਾ ਫੇਰ ਆਖੂਗਾ ਤੇ ਫੇਰ ਲੈ ਆਵਾਂਗੇ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕੋਈ ਮੰਡੀ ਨਹੀਂ ਹੈ। ਇਹ ਪਿਛਲੇ ਦਿਨੀਂ ਹੜ੍ਹਾਂ ਕਾਰਨ ਆਏ ਨੁਕਸਾਨ ਦੇ ਲਈ ਲੋਕਾਂ ਨੇ ਰਾਹਤ ਸਮੱਗਰੀ ਭੇਜੀ ਆ। ਇਹ ਜਿਹੜੀ ਕਣਕ ਦੇਖ ਰਹੇ ਹੋ, ਇਹ ਬਿਜਾਈ ਵਾਸਤੇ ਹੈ।